માનનો કમિશનર પોલીસ સમક્ષ સર તદાલ ગુપ્ટી સંકલન દિશાંત દેચાફ ઓતે ਜਿਹੜਾ ਯੋਧ ਨਸ਼ਾ ਦੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਜ ਚੁਟੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾઉਥ ਪਰਵੇਸ਼ ਚੋપરા ਜੀ ਤੇ ਇਹਨਾਂ ਦੇ SHO ਤદાલ ਰਵਿੰਦਰ ਸਿੰਘ SHO ਸੁਲਤਾਨਪੁਰ ਮੰਡ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵ ਪੀਸ ਐਂਡ ਪੀਐਸ ਲੱਭਾ ਤੇ ਚਾਂਸ ਜਿਹੜੇ ਦੋਨੇ ਦੋਨੋਂ ਜਿਹੜੇ ਸੁਲਤਾਨਪੁਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਸ਼ਾਖ ਜਿਹੜਾ ਖਾਣਾ ਸੁਤਾਨ ਨੂੰ 21 ਸੈਂਟਰੀ ਡੀਐਸਓ ਤੇ ਦਰਜ ਕੀਤਾ ਗਿਆ ਇਹਨਾਂ ਦੋਵਾਂ ਤੋਂ ਮੌਕੇ ਤੇ 276 ਗ੍ਰਾਮ ਹੈਰੋਇਨ 20000 ਰੁਪਏ ਦੇ ਨਕਦ ਨੁਮੇ ਤੇ ਪਲੱਸ ਜਿਹੜਾ ਮੋਟਰਸਾਈਕਲੇ ਵਸਰੇ ਸਨ ਉਹ ਇਨਾਂ ਉਹਦੇ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਉਸਨੂੰ ਕੇਸ ਅਦਾਜ਼ੀ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਸਵੀਰ ਸਾਡੇ ਵੱਲੋਂ ਜਾਰੀ ਹੈ ਇਸ ਤੇ ਵਰਣਨ ਹੋ ਗਿਆ ਵੀ ਇਹ ਦੋਵੇਂ ਦੋਸ਼ੀ ਜਿਹੜੇ ਪੁਰਾਣੇ ਨਰੋਦੀਅਸ ਕ੍ਰਿਮੀਨਲ ਨੇ ਲਾਤੀ ਸਿੰਘ ਦੇ ਉੱਤੇ ਪਹਿਲਾਂ 6 ਮਕਦਮੇ ਕਰਦੇ ਨੇ ਜਿਸ ਦੇ ਵਿੱਚ ਐਕਸਾਈਜ਼ ਦਾ ਕੇਸ ਮਕਦਮੇ ਸ਼ਾਮਿਲ ਨੇ ਜਿਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਜੋ ਮਕਦਮੇ ਦਰਜ ਨੇ ਜਿਸ ਦੇ ਵਿੱਚ ਇੱਕ ਅਕਸਾਈ ਰੈਜ਼ੈਕਟ ਅਤੇ ਇੱਕ ਐਂਟੀਬੀਅ ਸੈਕਟਰ ਜਿਹੜਾ ਮਕਦਮਾ ਦਾ ਜੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਕਲਾਮ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸਤਨਿਕ ਪੁਲਿਸ ਵੱਲੋਂ ਜਿਸ ਦੇ ਵਿੱਚ ਮਕਦਮਾ ਨੰਬਰ 1825 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਅਲਪਤੀ ਸਿੰਘ ਲੱਭਾ ਜਿਹੜਾ ਨਾਮੀਨੇਟਡ ਹੈ ਇਸ ਦੇ ਸਾਰੇ ਐਂਗਲਸ ਨੂੰ ਜਿਹੜਾ ਵੌਚ ਕਰਕੇ ਇਸ ਦੀ ਤਰਤੀਸ਼ ਨੂੰ ਹਰ ਐਂਗਲ ਤੋਂ ਦੇਖਦਿਆਂ ਹੋਏ ਜੋ ਨੋਮੀਨੇਟ ਕਰਕੇ ਇੱਕ ਕਾਨੂੰਨ ਮੁਤਾਬਕ ਕਰ